ਸਾਕਾ ਤੇ ਘੱਲੂਘਾਰਾ ਦੋ ਸ਼ਬਦ ਸਾਡੇ 'ਚ ਬੜੇ ਪ੍ਰਚਲਿਤ ਨੇ ਸਿੱਖਾਂ 'ਚ। ਸਾਕੇ ਦਾ ਲਫ਼ਜ਼ੀ ਅਰਥ ਇਹ ਵੇ ਕਿ ਇਤਿਹਾਸ ਵਿੱਚ ਵਾਪਰੀ ਹੋਈ ਉਹ ਘਟਨਾ ਜਿਹੜੀ ਸਮਾਂ ਲੰਘਣ ਤੋਂ ਬਾਅਦ ਵੀ ਆਪਣੇ ਉਸ ਜਿਹੜਾ ਉਹ ਵਾਪਰੀ ਘਟਨਾ ਹੈ, ਆਪਣੇ ਉਸ ਅਸਰ ਨੂੰ ਕਦੀ ਫਿੱਕਿਆ ਨਹੀਂ ਪੈਣ ਦਿੰਦੀ। ਅਸੀਂ ਇਉਂ ਕਹਾਂਗੇ, ਇਤਿਹਾਸ ਵਿੱਚ ਵਾਪਰੀ ਕੋਈ ਘਟਨਾ ਜੋ ਚਿਰੰਜੀਵੀ ਆਪਣੇ ਅਰਥ ਸਮੋ ਕੇ ਬੈਠੀ। ਸਾਕਾ ਸਰਹੰਦ ਹੁੰਦਾ ਹੈ, ਸਾਲ ਬਾਅਦ ਆਉਂਦਾ ਹੈ, ਇੱਥੇ ਬੈਠਿਆਂ ਦੀਆਂ ਅੱਖਾਂ ਵੀ ਭਿੱਜ ਜਾਂਦੀਆਂ, ਉਹ ਪੁਰਾਣਾ ਨਹੀਂ ਹੋਇਆ। ਫਿਰ ਬੇਨਤੀ ਕਰਾਂ, ਸਾਕਾ ਚਮਕੌਰ ਸਾਹਿਬ ਹੈ। ਸਾਕੇ ਦਾ ਅਰਥ ਕੇਵਲ ਮਰਨਾ ਨਹੀਂ, ਸਾਕੇ ਦਾ ਅਰਥ ਇਤਿਹਾਸ ਵਿੱਚ ਵਾਪਰੀ ਹੋਈ ਘਟਨਾ ਜਿਹੜੀ ਗਹਿਰੀ ਛਾਪ ਛੱਡ ਜਾਏ। ਬਾਬਾ ਬਕਾਲਾ ਸਾਹਿਬ ਇੱਕ ਸਾਕਾ ਹੈ, ਬੜੀ ਗਹਿਰੀ ਘਟਨਾ ਹੈ। ਜਦੋਂ ਸਿਮਰਨ ਚ ਜੁੜਿਆ ਉਦੋਂ ਸੁਰਤ ਦੀ ਹਰ ਇੱਕ ਚੀਜ਼ ਜਿਹੜਾ ਦੁੱਖ ਸੁੱਖ ਵਾਸ਼ਨਾ ਤੋਂ ਮੁਕਤ ਹੋ ਕੇ ਸੁਰਤ ਸ਼ਬਦ ਵੀ ਜੁੜਦੀ ਹੈ, ਉਦੋਂ ਵੀ ਖੱਬੇ ਸੱਜੇ ਨਹੀਂ, ਸਿਮਰਨ ਵੀ ਇਕਾਗਰਤਾ ਨਾਲ। ਤੇ ਜਦੋਂ ਸ਼ਹਾਦਤ ਦਾ ਸਾਕਾ ਵਾਪਰਿਆ, ਹਰ ਮੋਹ ਨੂੰ ਛੱਡ ਕੇ ਚੇਤੇ ਰੱਖਿਓ, ਸ਼ਹਾਦਤ ਵੀ ਇਕਾਗਰਤਾ ਨਾਲ ਹੀ ਹੁੰਦੀ।